ਹੁਣੇ-ਹੁਣੇ ਲੁਧਿਆਣਾ ਦੇ ਗਿੱਲ ਪਿੰਡ ਨੇੜੇ ਇੱਕ ਵੱਡਾ ਲੁੱਟਕਾਂਡ ਹੋਇਆ ਏ, ਜਿੱਥੇ ਉਸ ਸਮੇਂ ਪੂਰਾ ਇਲਾਕਾ ਸਹਿਮ ਉੱਠਿਆ ਜਦੋਂ ਅੱਧੀ ਦਰਜਨ ਤੋਂ ਵੱਧ ਗੱਡੀ ਭਰ ਕੇ ਆਏ ਲੁਟੇਰਿਆਂ ਨੇ ਇਲਾਕੇ ਦੇ ਵਿੱਚ ਕਹਿਰ ਮਚਾ ਦਿੱਤਾ। ਦਿਨ ਦਿਹਾੜੇ ਬੇਖੌਫ ਹੋਏ ਲੁਟੇਰੇ ਸੁਨਿਆਰੇ ਦੀ ਦੁਕਾਨ ਦੇ ਵਿੱਚ ਦਾਖਲ ਹੋ ਜਾਂਦੇ ਨੇ ਤੇ ਫਿਰ ਹਥਿਆਰਾਂ ਦੀ ਨੋਕ ਤੇ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹਨ, ਜਿਨ੍ਹਾਂ ਦੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ, ਦੇਖੋ ਕਿਵੇਂ ਲੁਟੇਰੇ ਬੇਖੌਫ ਹੋ ਹਥਿਆਰਾਂ ਦੀ ਨੋਕ ਤੇ ਦੁਕਾਨਦਾਰ ਨੂੰ ਡਰਾ ਕੇ ਸੋਨਾ ਚਾਂਦੀ ਲੁੱਟਦੇ ਨਜ਼ਰ ਆ ਰਹੇ ਨੇ। ਇਸ ਵਾਰਦਾਤ ਤੋਂ ਬਾਅਦ ਪੂਰੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਤੇ ਲੋਕੀ ਡਰਿਆ ਡਰਿਆ ਮਹਿਸੂਸ ਕਰਨ ਲੱਗੇ ਨੇ। ਹਲਕੀ ਵਾਰਦਾਤ ਤੋਂ ਬਾਅਦ ਘਟਨਾ ਸਥਾਨ ਤੇ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ, ਪਰ ਐਨੇ ਨੂੰ ਲੁਟੇਰੇ ਮੌਕੇ ਤੋਂ ਫਰਾਰ ਹੋ ਚੁੱਕੇ ਸੀ। ਇਹਨਾਂ ਘਟਨਾਵਾਂ ਨੂੰ ਦੇਖ ਇੰਜ ਜਾਪਦਾ ਜਿਵੇਂ ਕਿ ਹੁਣ ਪੰਜਾਬ ਦੇ ਵਿੱਚ ਸਰਕਾਰ ਦਾ ਰਾਜ ਨਹੀਂ ਬਲਕਿ ਲੁਟੇਰਿਆਂ ਦਾ, ਗੁੰਡਿਆਂ ਦਾ, ਚੋਰਾਂ ਦਾ ਰਾਜ ਹੋਵੇ। ਖੈਰ, ਬਾਕੀ ਗੱਲ ਬਾਅਦ ਦੇ ਵਿੱਚ ਕਰਾਂਗੇ, ਪਹਿਲਾਂ ਸੁਣੋ ਦੁਕਾਨਦਾਰ ਤੋਂ ਕਿਵੇਂ ਉਹ ਲੁਟੇਰਿਆਂ ਦੀ ਗੋਲੀ ਤੋਂ ਬਾਲ-ਬਾਲ ਬਚਿਆ।
ਵੀਹ ਮਿੰਟ ਬਾਅਦ ਆਏ ਨੇ ਜੀ।
ਅੱਛਾ, ਤੁਸੀਂ ਫੋਨ ਕੀਤਾ ਸੀਗਾ?
ਫੋਨ ਕੀਤਾ ਸੀ ਸੌ ਨੰਬਰ ਤੇ ਜੀ।
ਅੱਛਾ, ਉਹਨਾਂ ਕੋਲ ਸਾਰਿਆਂ ਕੋਲ ਰਿਵਾਲਵਰ ਸੀਗੇ?
ਸਾਰਿਆਂ ਕੋਲੇ ਅਸਲਾ ਸੀਗਾ ਜੀ।
ਤੇ ਬਾਹਰ ਜਾ ਕੇ
ਉਹ ਤਾਂ ਮੇਰੇ ਗੋਲੀ ਮਾਰਨ ਲੱਗੇ, ਮੈਂ ਤਾਂ ਬਚਾਅ ਹੋ ਗਿਆ, ਭੱਜ ਕੇ ਟੱਪਿਆ, ਬਾਹਰ ਨਿਕਲਿਆ ਤਾਂ ਆ ਕੇ ਭੱਜੇ ਨੇ ਉਹ।
ਬਾਹਰ ਜਾ ਕੇ ਫਾਇਰ ਮਾਰਿਆ,
ਹੋਰ ਬਾਹਰ ਜਾ ਕੇ ਹਵਾਈ ਫਾਇਰ ਕੀਤਾ ਉਹਨੇ।
ਬਾਹਰ ਜਾ ਕੇ ਫਾਇਰ ਕੀਤਾ,
ਉਹ ਤਾਂ ਐ ਡਿੱਗਾ ਦੇਖ ਕੇ ਮੈਂ ਚੰਪਾ ਲਿਆ ਮਗਰ, ਤੇ ਉਹ ਜਦੋਂ ਮੈਂ ਇੱਟ ਮਾਰ ਕੇ ਸ਼ੀਸ਼ਾ ਭੁੰਨਿਆ ਉਹਨਾਂ ਦਾ, ਉਹਨੇ ਫੇਰ ਕਰਤਾ।
ਇਹ ਤਾਂ ਡਿੱਗ ਪਿਆ ਨਾ, ਫਿਰ ਸਿੱਟਿਆ ਥੱਲੇ ਉਹਨਾਂ ਨੇ।
ਕਾਹਦੇ ਤੇ ਸੀਗੇ, ਕਾਹਦੇ ਤੇ ਉਹ?
ਉਹ ਕਾਰ ਸੀਗੀ, ਕਾਰ ਕਿਹੜੀ ਸੀਗੀ, ਕਾਰ ਦਾ ਨਹੀਂ ਪਤਾ ਲੱਗਾ, ਮੁੰਡੇ ਨੂੰ ਪਤਾ ਕਿਹੜੀ ਕਾਰ ਸੀ।
ਅੱਛਾ, ਕਾਰ ਦਾ ਸ਼ੀਸ਼ਾ ਟੁੱਟਿਆ ਮਤਲਬ ਨਾ।
ਹਾਂ, ਮਗਰ ਟੁੱਟਿਆ।
ਗੋਲੀ
ਹਾਂ, ਨੰਬਰ ਹੈ ਹੀ ਨਹੀਂ ਸੀ ਜਦੋਂ
ਨੰਬਰ ਸੀਗਾ ਜੀ, ਨੰਬਰ ਸੀਗਾ, ਕਾਹਲੀ ਚ ਪਤਾ ਨਹੀਂ ਲੱਗਿਆ।
ਕੀ ਆ ਕੀ
ਮੈਨੂੰ ਕਹਿੰਦਾ ਮੁੰਦੀ ਦਿਖਾ ਦੇ। ਮੈਂ ਉੱਥੇ ਬੈ- ਹਾਂ, ਮੈਂ ਚਾਂਦੀ ਦੀ ਸੋਨੇ ਦੀ ਆ।
ਸੋਨੇ ਦੀ
ਤੇ ਮੈਂ ਦਿਖਾਤੀ, ਮੈਂ ਕਿਹਾ ਤੂੰ ਇੱਥੇ ਬੈਠ ਸੋਨਾ। ਉਹ ਥੋੜਾ ਗਾਹਾਂ ਆ ਗਿਆ, ਮੈਂ ਕਿਹਾ ਹੁਣ ਉੱਥੇ ਬੈਠ। ਉਹ ਹੋਰ ਗਾਹਾਂ ਆ ਗਿਆ, ਉਹ ਥੋੜਾ ਇੱਥੇ ਆ ਗਿਆ ਮੇਰੇ ਕੋਲ। ਠੀਕ ਆ, ਉਹ ਸਮਾਨ ਕਹਿੰਦਾ ਕੱਢ ਦੇ ਜੇ ਕੋਈ ਹੈਗਾ। ਮੈਨੂੰ ਕਹਿੰਦਾ ਕੱਢ ਦੇ ਹੈਗਾ। ਤੇ ਮੈਂ ਰੌਲਾ ਪਾਉਣ ਲੱਗਿਆ, ਸ਼ੀਸ਼ੇ ਬੰਦ ਕਰਕੇ ਬਾਹਰ ਸੁਣਦਾ ਨਹੀਂ। ਆ ਮੇਰਾ ਭਰਾ ਨਾਲ ਦਾ ਚੱਕੀ ਵਾਲਾ। ਤੇ ਅੰਦਰ ਪੰਜ ਜਣੇ ਆ ਜੀ।
ਅੰਦਰ ਕਿੰਨੇ ਆਏ ਬੰਦੇ?
ਮੈਂ ਤੇ ਸਮਾਨ ਸਾਰੇ ਸਮਾਨ ਬਾਹਰ ਪਿਆ ਸੀ ਖੁੱਲ੍ਹਾ ਹੀ, ਤੇ ਉਹ ਸਮਾਨ ਚੱਕ ਕੇ ਸਿੱਧੇ ਬੈਗ 'ਚ ਪਾਉਣ ਲੱਗ ਗਿਆ ਕੇ।
ਕਿਹੜਾ ਸਮਾਨ ਹੈ?
ਸਮਾਨ ਚਾਂਦੀ ਦਾ ਸਾਰਾ ਖੁੱਲ੍ਹਾ ਪਿਆ ਸੀ, ਉਹਨਾਂ
ਇਹਨਾਂ ਨੂੰ ਕੋਈ ਵੀਡੀਓ ਦਿਖਾ ਦਿਓ ਆਪਾਂ, ਤੁਸੀਂ
ਆ ਵੀਡੀਓ ਦੇਖ ਲਓ।
ਸਾਰੇ ਪੇਟੀਆਂ ਖੁੱਲੀਆਂ ਪੇਟੀਆਂ ਖੁੱਲੀਆਂ ਪਈਆਂ ਸੀਗੀਆਂ।
ਵੀਡੀਓ ਦੇਖ ਲਓ ਸਰ। ਆਹ ਸਰ ਨੂੰ ਵੀਡੀਓ ਦਿਖਾ ਦੇ ਯਾਰ।
ਉਹਦਾ ਸੀਸੀਟੀਵੀ ਬਾਅਦ ਚ ਲੈ ਆਓ ਜੀ, ਕੋਈ ਨਹੀਂ।
ਆਹ ਦੇਖੋ ਜੀ।
ਆ ਵੀਡੀਓ ਦੇਖ ਲਓ ਤੁਸੀਂ, ਆਹ ਚੈਨਲ ਚੱਲਣ ਲੱਗੇ, ਸਟਾਰਟ ਹੋਣ ਲੱਗਿਆ, ਦੇਖ ਲਓ।
ਚੱਲ ਚੱਲ ਕੋਈ ਨੀ। ਅੱਛਾ, ਫੇਰ?
ਫੇਰ ਤੇ ਮੈਂ ਆ ਭਰਾ ਮੇਰਾ ਚੱਕੀ ਵਾਲਾ, ਮੈਂ ਤਾਂ ਉਹਨੂੰ ਬਾਜਾਂ ਮਾਰਦਾ ਸੀਗਾ। ਮੈਂ ਕਿਹਾ ਆ, ਮੈਂ ਚਾਰ ਪੰਜ ਬਾਜਾਂ ਮਾਰੀਆਂ, ਬਾਹਰ ਸੁਣਿਆ ਨਹੀਂ, ਇਹ ਕਿਤੇ ਅੰਦਰ ਕੰਮ ਕਰਦਾ ਹੋਊਗਾ। ਮੈਂ ਤਾਂ ਸ਼ੀਸ਼ਾ ਪਿਆ ਚੱਕ ਕੇ ਬਾਹਰ ਮਾਰਨ ਲੱਗਿਆ, ਮੈਂ ਸ਼ੀਸ਼ਾ ਟੁੱਟ ਜਾਊਗਾ, ਖੜਕਾ ਹੋਊਗਾ। ਤੇ ਉਹਨਾਂ ਨੇ ਮੈਨੂੰ ਹਲੇ ਇੱਥੇ ਫੜ ਲਿਆ ਚਾਰ ਤਿੰਨ ਜਣਿਆਂ ਨੇ। ਮੈਂ ਗੇਟ ਖੋਲ੍ਹਿਆ, ਘਿਸੜ ਘਿਸੜ ਕੇ
ਤੁਹਾਨੂੰ ਫੜ ਲਿਆ, ਦੂਜੇ ਬਾਕੀ ਉਹ ਦੂਜਾ ਪਾਉਣ ਲੱਗ ਪਏ ਜੁਐਲਰੀ ਦਾ ਸਮਾਨ
ਹਾਂ, ਉਹ ਦੂਜੇ ਸਮਾਨ ਪਾਉਣ ਲੱਗ ਗਏ।
ਦੋ ਜਣੇ
ਇੱਕ
ਜਿਹੜਾ ਚੱਲ ਚੱਲ
ਸਮਾਨ।
ਇੱਕ ਜਣਾ ਇੱਕ ਜਣਾ ਪੇਟੀ ਖੋਲ ਕੇ ਉਹਦੇ 'ਚ ਸਮਾਨ ਪਾ ਲਿਆ ਸਾਰਾ, ਉਹਨੇ ਪੇਟੀ ਖਾਲੀ ਕਰਤੀ ਮੇਰੀ ਉਹਨੇ ਸਾਰੀ।
ਹੂੰ
ਤੇ ਮੈਂ ਘਿਸੜ ਘਿਸੜ ਕੇ ਬਾਹਰ ਗਿਆ, ਬਾਹਰ ਆ ਕੇ ਇਹਨੂੰ ਹਾਕ ਮਾਰੀ, ਫਿਰ ਇਹ ਭੱਜ ਕੇ ਆਇਆ, ਫਿਰ ਨਾਲ ਰੌਲਾ ਪਾਇਆ, ਫਿਰ ਹਾਂ ਭੱਜ ਗਏ, ਫਿਰ ਅੱਟ ਮਾਰੀ ਜਾ ਕੇ ਉਹਦੇ ਚ।
ਆੜੇ ਤੁਹਾਡੇ ਬੂਟ ਬਾਟ ਲੱਗੇ ਹੋਏ ਨੇ, ਆਹ ਉਹਨਾਂ ਨੇ ਮਾਰੇ ਨੇ?
ਉਹਤੇ ਹਵਾਈ
ਲੱਤਾਂ ਮਾਰੇ ਥੱਲੇ ਸੁੱਟ ਰਹੇ ਵੇ।
ਆਹ ਤਾਂ ਥੱਲੇ ਸੁੱਟਿਆ ਮੇਰਾ ਟੋਪ, ਆਹ ਟੋਪੀ ਦੇਖੋ ਲੈ ਮੇਰੀ।
ਇਹ ਥੱਲੇ ਸੁੱਟੇ ਹੋਏ, ਕੈਮਰੇ 'ਚ ਹੈਗਾ, ਚੱਲਦਾ ਪਿਆ ਕੈਮਰੇ ਚੱਲ, ਥੱਲੇ ਸੁੱਟੇ ਹੋਏ, ਥੱਲੇ ਆਇਆ ਸੀ ਉਹ ਤਾਂ।
ਹਵਾਈ ਫਾਇਰ ਕੀਤਾ ਉਹਦੇ ਬਾਹਰ ਜਾ ਕੇ ਉਹਨੇ।
ਕੁਛ ਕੈਮਰਾ ਕੂਮਰਾ ਪਤਾ ਲੱਗਦਾ ਵੀ ਭਾਈ ਫੈਰ ਕੀਤਾ?
ਉਹਨਾਂ ਐ ਸੀ ਵੀ ਜਿਹਨੇ ਰੋੜਾ ਮਾਰਿਆ ਦੁਬਾਰਾ ਨੂੰ ਮਗਰ ਮਾਰਨਾ।
ਚਲੋ ਦੇਖੋ, ਮੈਂ ਚੈੱਕ ਕਰੋ।
ਅੱਛਾ, ਮੂੰਹ ਬੰਨੇ ਨਹੀਂ ਹੋਏ ਸੀ, ਸਿੱਧੇ ਹੀ ਸੀਗੇ ਐਵੇਂ?
ਨਾ ਨਾ, ਸਾਫ਼ ਸੀ ਸਿੱਧੇ, ਮੂੰਹ ਖੁੱਲੇ ਸੀਗੇ, ਕੱਢੇ ਬੇਖੌਫ
ਜੇ ਸਾਹਮਣੇ ਆਉਣਗੇ ਪਛਾਣ ਲਓਗੇ?
ਨਹੀਂ ਐਂ ਕਿਤੇ ਵਿਚਾਰਾ।
ਏਦਾਂ ਇਹ ਤਾਂ ਪਛਾਣੇ ਵਾਲੇ ਵੀਡੀਓ ਕਲਿੱਪ ਹੈਗੀ ਹੈ।
ਆਹ ਦੇਖ ਸਿੱਧੇ ਤਾਂ
ਇਹ 'ਚ ਤਾਂ ਦੇਖ ਜਾਂਦੇ ਉਹੀ।
ਇਸ ਮੌਕੇ ਪੀੜਤ ਦੁਕਾਨਦਾਰ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਲੁਟੇਰਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਪਰ ਦੂਜੇ ਪਾਸੇ ਘਟਨਾ ਉਪਰੰਤ ਪੁਲਿਸ ਪ੍ਰਸ਼ਾਸਨ ਦੇ ਮੂੰਹ ਨੂੰ ਜਿੰਦੇ ਲੱਗ ਗਏ। ਇਸ ਘਟਨਾ ਬਾਬਤ ਕੋਈ ਵੀ ਅਧਿਕਾਰੀ ਮੀਡੀਆ ਦੇ ਕੈਮਰੇ ਅੱਗੇ ਬੋਲਣ ਲਈ ਤਿਆਰ ਨਹੀਂ, ਜਿਸ ਕਾਰਨ ਹਜੇ ਤੱਕ ਕਿਸੇ ਵੀ ਅਧਿਕਾਰੀ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਫਰਾਰ ਹੋਏ ਲੁਟੇਰਿਆਂ ਨੂੰ ਕਦੋਂ ਤੱਕ ਫੜਨ 'ਚ ਕਾਮਯਾਬ ਹੁੰਦੀ ਹੈ ਜਾਂ ਫਿਰ ਇਹ ਲੁੱਟ ਦਾ ਦੌਰ ਐਵੇਂ ਹੀ ਚੱਲਦਾ ਰਹੇਗਾ, ਲੁਟੇਰੇ ਐਵੇਂ ਹੀ ਲੋਕਾਂ ਨੂੰ ਲੁੱਟਦੇ ਰਹਿਣਗੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।